ਦੱਸਦੇ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Ludhiana ਦੇ ਪੱਖੋਵਾਲ ਰੋਡ ਇਲਾਕੇ ਦੇ ਵਿੱਚ ਵੀਰਵਾਰ ਵਕਤ ਉਸ ਵੇਲੇ ਗਰਮਾ ਜਾਂਦਾ ਹੈ, ਉਸ ਵੇਲੇ ਹਫੜਾ ਤਫੜੀ ਦਾ ਮਾਹੌਲ ਬਣ ਜਾਂਦਾ ਹੈ, ਜਦੋਂ ਮਾਮੂਲੀ ਕਹਾਸੁਣੀ ਤੋਂ ਬਾਅਦ ਇੱਕ ਨੌਜਵਾਨ ਨੇ ਗੁੱਸੇ ਚ ਆ ਕੇ ਸ਼ਰੇਆਮ ਫਾਇਰਿੰਗ ਕਰ ਦਿੱਤੀ। ਵਾਰਦਾਤ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਜਿਸ ਨੂੰ ਇਲਾਜ ਲਈ ਡੀਐਮਸੀ ਹਸਪਤਾਲ ਭਰਤੀ ਕਰਵਾਉਣਗੇ। ਦੱਸਦੇ ਕਿ ਆਰੋਪੀ ਦੀ ਹਰਕਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਜੋ ਸ਼ਿਕਾਇਤ ਕਰਤਾ ਹੈ ਅੰਕਿਤ ਮਲਹੋਤਰਾ, ਉਸਨੇ ਦੱਸਿਆ ਕਿ 9 ਅਕਤੂਬਰ ਦੀ ਰਾਤ ਦੀ ਘਟਨਾ ਹੈ। ਰਾਤ 7:45 ਵਜੇ ਉਹ ਆਪਣੀ ਪਤਨੀ ਦੇ ਨਾਲ ਮਹਿੰਦੀ ਦੀ ਦੁਕਾਨ ਤੇ ਮਹਿੰਦੀ ਲਗਵਾ ਕੇ ਘਰੇ ਵਾਪਸ ਆ ਰਿਹਾ ਸੀ। ਰਸਤੇ ਦੇ ਵਿੱਚ ਸਤਨਾਮ ਸਿੰਘ ਦੇ ਨਾਲ ਗੱਡੀ ਸਾਈਡ ਕਰਨ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਉਸ ਦੇ ਨਾਲ ਬਹਿਸ ਹੋ ਜਾਂਦੀ ਹੈ। ਮਾਮਲਾ ਸ਼ਾਂਤ ਹੁੰਦਾ ਹੈ, ਸ਼ਿਕਾਇਤਕਰਤਾ ਆਪਣੇ ਘਰੇ ਪਹੁੰਚ ਜਾਂਦੇ ਨੇ। ਕੁਝ ਦੇਰ ਬਾਅਦ ਪਤਨੀ ਨੇ ਦੱਸਿਆ ਕਿ ਮੋਬਾਈਲ ਮਹਿੰਦੀ ਦੀ ਦੁਕਾਨ ਤੇ ਰਹਿ ਗਿਆ। ਜਦੋਂ ਆਪਣੇ ਭਰਾ ਵੰਸ਼ ਮਲਹੋਤਰਾ ਦੇ ਨਾਲ ਦੁਬਾਰਾ ਪਹੁੰਚਦੀ ਹੈ ਦੁਕਾਨ ਤੇ, ਤਾਂ ਉੱਥੇ ਉਹ ਵਿਅਕਤੀ ਜਿਸ ਦੇ ਨਾਲ ਪਹਿਲਾਂ ਕਹਾਸੁਣੀ ਹੋਈ ਸੀ, ਦੁਕਾਨ ਤੇ ਬੈਠਾ ਹੁੰਦਾ ਹੈ, ਸਤਨਾਮ ਸਿੰਘ, ਜੀ ਹਾਂ, ਕਾਰ ਦੇ ਵਿੱਚ ਬੈਠਾ ਹੁੰਦਾ ਹੈ। ਗੁੱਸੇ 'ਚ ਆ ਕੇ ਉਸਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਅਤੇ 5 ਤੋਂ 6 ਗੋਲੀਆਂ ਉਸੇ ਸਮੇਂ ਦਾਗ ਦਿੱਤੀਆਂ। ਅੰਕਿਤ ਮਲਹੋਤਰਾ ਨੇ ਇਹ ਵੀ ਦੱਸਿਆ ਕਿ ਆਟੋ ਪਾਰਟਸ ਦਾ ਕਾਰੋਬਾਰ ਕਰਦੇ ਨੇ। ਰਾਤ ਨੂੰ ਪੱਖੋਵਾਲ ਰੋਡ ਨਜ਼ਦੀਕ ਫੁੱਲਾਵਾਲ ਚੌਂਕ 9 ਅਕਤੂਬਰ ਰਾਤ ਦੀ ਘਟਨਾ ਹੈ। 7:45 ਵਜੇ ਇਹ ਘਟਨਾ ਵਾਪਰਦੀ ਹੈ, ਜਦੋਂ ਪਤਨੀ ਹੈ ਮਹਿੰਦੀ ਲਗਵਾਉਣ ਤੋਂ ਬਾਅਦ ਘਰੇ ਵਾਪਸ ਲਿਆਂਦਾ ਉਸ ਨੂੰ, ਵਾਪਸ ਦੁਕਾਨ ਤੇ ਉਹ ਜਾਂਦੇ ਨੇ ਕਿਉਂਕਿ ਮੋਬਾਈਲ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਸਤਨਾਮ ਸਿੰਘ, ਜਿਸ ਦੇ ਨਾਲ ਪਹਿਲਾਂ ਹੀ ਕਹਾਸੁਣੀ ਹੋਈ ਸੀ, ਉਸ ਦੇ ਵੱਲੋਂ ਫਾਇਰ ਕਰ ਦਿੱਤੇ ਜਾਂਦੇ ਨੇ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਸਤਨਾਮ ਨੇ ਗੱਡੀ ਪਿੱਛੇ ਨਹੀਂ ਕੀਤੀ ਸੀ। ਮਾਮਲਾ ਜੋ ਸਾਹਮਣੇ ਆਇਆ, ਉਸ ਦੌਰਾਨ ਸ਼ਿਕਾਇਤਕਰਤਾ ਨੇ ਦੱਸਿਆ ਕਿ ਸਤਨਾਮ ਨੂੰ ਗੱਡੀ ਪਿੱਛੇ ਕਰਨ ਦਾ ਕਿਹਾ ਸੀ, ਉਸਨੇ ਹਾਰਨ ਤੇ ਹਾਰਨ ਦਿੱਤੇ, ਗੱਡੀ ਪਿੱਛੇ ਨਹੀਂ ਕੀਤੀ, ਜਿਸ ਤੋਂ ਬਾਅਦ ਕਹਾਸੁਣੀ ਹੋਈ ਹੈ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਇਸ ਸੰਬੰਧੀ ਕੀ ਕਹਿਣਾ ਪੁਲਿਸ ਦਾ, ਕੀ ਕਹਿਣਾ ਸ਼ਿਕਾਇਤਕਰਤਾ ਦਾ, ਤੁਸੀਂ ਖੁਦ ਹੀ ਸੁਣ ਲਓ।
ਸਿੱਧਾ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਕਿਤ ਮਲਹੋਤਰਾ ਜੀ।
ਤੇ ਕਿੱਥੇ ਰਹਿੰਦੇ ਹੋ?
ਮੈਂ ਫਲਾਵਰ ਇੰਕਲੇਵ ਦਾ ਰਹਿਣ ਵਾਲਾ।
ਕੀ ਹੋਇਆ, ਕਿਹਦੇ ਨਾਲ ਹੋਇਆ ਔਰ ਕਦ ਹੋਇਆ?
ਇਹ ਸਰ ਕਰਵਾ ਚੌਥ ਵਾਲੇ ਦਿਨ ਦੀ ਗੱਲ ਆ। ਮੈਂ ਆਪਣੀ ਫੈਮਿਲੀ ਨਾਲ ਸੀਗਾ ਬਾਹਰ ਤੇ ਅਸੀਂ ਉੱਥੇ ਮਹਿੰਦੀ ਲਵਾਉਣ ਗਏ ਸੀ ਤੇ ਇਹ ਜਿਹੜਾ ਅਕਿਊਜ਼ਡ ਹੈ, ਇਹ ਵੀ ਆਪਣੀ ਫੈਮਿਲੀ ਨਾਲ ਉੱਥੇ ਆਇਆ ਸੀਗਾ।
ਕਿੱਥੇ?
ਤੇ ਇਹ ਫਲਾਵਰ ਇੰਕਲੇਵ ਚੌਂਕ ਮੌਰਿਆ ਪਾਨ ਭੰਡਾਰ ਹੈ, ਉਹਦੇ ਬਾਹਰ ਤੇ ਉੱਥੇ ਇੱਕ ਟੈਂਟ ਲੱਗਾ ਹੋਇਆ ਸੀ, ਇੱਥੇ ਮਹਿੰਦੀ ਵਗੈਰਾ ਲਾ ਰਹੇ ਸੀ ਤੇ ਅਸੀਂ ਫ੍ਰੀ ਹੋ ਗਏ ਸੀਗੇ।
ਠੀਕ ਹੈ।
ਅਸੀਂ ਉੱਥੋਂ ਨਿਕਲ ਰਹੇ ਸੀ ਤੇ ਇਸ ਬੰਦੇ ਦੀ, ਅਕਿਊਜ਼ਡ ਦੀ ਗੱਡੀ ਮੇਰੀ ਗੱਡੀ ਦੇ ਮਗਰ ਲੱਗੀ ਹੋਈ ਸੀ। ਮੈਂ ਅਕਿਊਜ਼ ਹੈ ਸਤਨਾਮ ਸਿੰਘ, ਮੁੰਡਾ ਮਾਨਕਵਾਲ ਦਾ।
ਅਕਿਊਜ਼ ਕਿਹੜਾ? ਕੀ ਕੰਮ ਕਰਦਾ?
ਇਹ ਪ੍ਰਾਪਰਟੀ ਦਾ ਕੰਮ ਹੈ ਜੀ ਸ਼ਾਇਦ ਉਹਦਾ।
ਠੀਕ ਹੈ।
ਤੇ ਇਹਨਾਂ ਨੇ ਜਦੋਂ ਮੈਂ ਗੱਡੀ ਦੇ ਪਿੱਛੇ ਹਾਰਨ ਮਾਰ ਰਿਹਾ ਸੀਗਾ ਕਿ ਗੱਡੀ ਪਿੱਛੇ ਕਰ ਲੈਣ, ਤੇ ਇਹ ਬੰਦਾ ਆਲਰੇਡੀ ਉੱਥੇ ਡਰਿੰਕ ਕਰ ਰਿਹਾ ਸੀ, ਇਹਨੇ ਨਹੀਂ ਗੱਡੀ ਪਿੱਛੇ ਕੀਤੀ। ਤੇ ਜਦੋਂ ਮੈਂ ਦੂਜੀ ਵਾਰੀ ਹਾਰਨ ਮਾਰਿਆ, ਇਹਨੇ ਗੱਡੀ 'ਚ ਮੈਨੂੰ ਗਾਲ ਕੱਢੀ ਤੇ ਪਤਾ ਨਹੀਂ ਕਿਸ ਰੀਜ਼ਨ ਕਰਕੇ। ਤੇ ਮੈਂ ਉਦੋਂ ਗੱਡੀ ਔਖੇ ਸੌਖੇ ਹੋ ਕੇ ਸਾਈਡ ਕਰਕੇ ਮੈਂ ਉੱਤਰ ਕੇ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ, ਵੀਰੇ ਕੀ ਗੱਲ ਹੋ ਗਈ ਹੈ? ਮੈਂ ਤੈਨੂੰ ਸਿਰਫ ਗੱਡੀ ਮਗਰ ਕਰਨ ਨੂੰ ਕਿਹਾ ਤੇ ਤੂੰ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇਹਨੇ ਆਪਣਾ ਪੈਗ ਬੁੱਕ ਜੋ ਸੀਗਾ ਖਤਮ ਕੀਤਾ, ਉਤਰਿਆ ਬਾਹਰ, ਉਤਰਦੇ ਸਾਰ ਹੀ ਇਹਨੇ ਕੁੱਟਮਾਰ ਸ਼ੁਰੂ ਕਰਤੀ।
ਇਸ ਬਕਾਇਦਾ ਰਿਕਾਰਡਿੰਗ ਵੀ ਹੈਗੀ ਇਸ ਚੀਜ਼ ਦੀ। ਇਹਨੇ ਉਤਰਦੇ ਹੀ ਕੁੱਟਮਾਰ ਸ਼ੁਰੂ ਕੀਤੀ ਹੈ ਤੇ 10-15 ਮਿੰਟ ਹੱਥੋਂ ਪਾਈ ਹੋਈ ਹੈ ਸਾਡੀ। ਉਸ ਤੋਂ ਬਾਅਦ ਇਹਦੇ ਮਤਲਬ ਇਹ ਭੱਜਿਆ ਗੱਡੀ ਵੱਲ। ਮੈਨੂੰ ਸੀਗਾ ਵੀ ਨਾਰਮਲ ਕੋਈ ਰੋਡ ਜਾਂ ਸਲਗਰ ਕੱਢ ਰਿਹਾ, ਬਟ ਇਹਦੀ ਵਾਈਫ ਨੇ ਪਿੱਛੋਂ, ਮਤਲਬ ਚਲੋ ਭਲੇ ਭਲੇ ਮਾਨਸ ਸੀਗੇ, ਉਹਨਾਂ ਨੇ ਪਿੱਛੋਂ ਆਵਾਜ਼ ਮਾਰ ਕੇ ਦੱਸਿਆ ਵੀ ਇਹਦੇ ਕੋਲ ਪਿਸਟਲ ਹੈ, ਤੁਸੀਂ ਧਿਆਨ ਨਾਲ। ਤੇ ਮੈਂ ਅੱਗੋਂ ਥੋੜਾ ਹਿੰਮਤ ਕਰਕੇ ਮੈਂ ਉਹਦੇ ਵੱਲ ਭੱਜਿਆ ਤੇ ਉਹਦਾ ਪਿਸਟਲ ਵਾਲਾ ਬੈਗ ਫੜ ਲਿਆ, ਮਤਲਬ ਮੈਂ ਉਹਦਾ ਹੱਥ ਫੜ ਲਿਆ, ਮੈਂ ਹੱਥ ਜਾਣ ਨਹੀਂ ਦਿੱਤਾ ਉਹਦਾ। 5-7 ਮਿੰਟ ਉਹਦਾ ਮੈਂ ਪਿਸਟਲ ਫੜੀ ਰੱਖਿਆ, ਮਤਲਬ ਜਿਹੜਾ ਬੈਗ ਸੀਗਾ ਪਿਸਟਲ ਵਾਲਾ ਉਹ ਫੜ ਕੇ ਰੱਖਿਆ ਹੋਇਆ ਸੀ ਤਾਂ ਕਿ ਉਹ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਕਰ ਦੇਵੇ ਉੱਥੇ। ਤੇ ਉੱਥੇ ਇਸ ਚੀਜ਼ ਦੀ ਰਿਕਾਰਡਿੰਗ ਦੀ ਵੀਡੀਓ ਵੀ ਕਿਸੇ ਨੇ ਰਿਕਾਰਡਿੰਗ ਕੀਤੀ ਸਾਡੀ ਤੇ ਉਹ ਵੀਡੀਓ ਹੈਗੀ ਆ ਉੱਥੇ ਆਈਓ ਸਾਹਿਬ ਕੋਲ। ਤੇ ਅਸੀਂ 10-15 ਮਿੰਟ ਸਿਰਫ ਉਹਦਾ ਬੈਗ, ਮਤਲਬ ਹੱਥ ਹੀ ਫੜਿਆ ਹੋਇਆ ਸੀਗਾ ਵੀ ਤਾਂ ਕਿ ਉੱਥੇ ਕੋਈ ਨੁਕਸਾਨ ਨਾ ਹੋਵੇ ਜਿਸ ਬੈਗ 'ਚ ਉਹਦਾ ਪਿਸਟਲ ਸੀ। ਉਸ ਤੋਂ ਇਲਾਵਾ ਜਦੋਂ ਗੱਲ ਠੰਡੀ ਹੋ ਗਈ, ਅਸੀਂ ਸਾਰੇ ਉੱਥੋਂ ਚਲੇ ਗਏ। ਮੇਰਾ ਉੱਥੇ ਫੋਨ ਡਿੱਗ ਗਿਆ ਸੀ। ਮੇਰੇ ਕੋਲ ਦੋ ਫੋਨ ਨੇ, ਮੇਰਾ ਦੂਜਾ ਫੋਨ ਉੱਥੇ ਡਿੱਗ ਗਿਆ ਸੀ। ਅਸੀਂ ਉੱਥੇ ਵਾਪਸ ਗਏ ਹਾਂ। ਸਾਡੇ ਫਾਦਰ ਸਾਹਿਬ, ਮੈਂ ਤੇ ਮੇਰਾ ਬ੍ਰਦਰ ਸੀ ਉਸ ਟਾਈਮ, ਤੇ ਮੇਰੇ ਫਾਦਰ ਮੇਰੇ ਪਿੱਛੇ ਆ ਰਹੇ ਸੀ। ਉਹਨਾਂ ਨੂੰ ਇਹ ਸੀ ਕਿ ਵੀ ਸ਼ਾਇਦ ਕੋਈ ਉਨੀ ਕੀ ਗੱਲ ਨਾ ਹੋ ਗਈ ਹੋਵੇ, ਇਸ ਕਰਕੇ ਚਲੇ ਗਏ, ਕਿਉਂਕਿ ਅਸੀਂ ਜਲਦੀ 'ਚ ਨਿਕਲੇ ਸੀ, ਮੇਰਾ ਫੋਨ ਚੋਰੀ ਨਾ ਹੋ ਜਾਵੇ। ਅਸੀਂ ਉੱਥੇ ਗਏ ਹਾਂ, ਅਸੀਂ ਫੋਨ ਚੱਕਣ ਗਏ ਸੀ, ਇਹਨਾਂ ਨੂੰ ਫੇਰ ਵਾਪਸ ਆਇਆ। ਗੱਡੀ ਤੋਂ ਉਤਰਦੇ ਬਗੈਰ ਗੱਡੀ 'ਚ ਬੈਠੇ ਬੈਠੇ ਨੇ ਉਹਨੇ ਫਾਇਰਿੰਗ ਸ਼ੁਰੂ ਕੀਤੀ ਹੈ। 6 ਉਹਦੇ ਕੋਲ ਪਤਾ ਨਹੀਂ ਰਿਵਾਲਵਰ ਸੀ, ਪਿਸਟਲ ਸੀ ਕੀ, ਉਹਨੇ 6 ਗੋਲੀਆਂ ਚਲਾਈਆਂ ਤੇ 6 ਚੋਂ 4 ਉਹਨੇ ਮੇਰੇ ਵੱਲ ਚਲਾਈਆਂ ਤੇ ਮੈਂ ਉਦੋਂ ਸੈਲਫ ਡਿਫੈਂਸ 'ਚ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ, ਜਿਹਦੇ ਕਰਕੇ ਉਹਦਾ ਫੋਕਸ ਨਹੀਂ ਬਣਿਆ। ਤੇ ਜਦੋਂ ਜਿੰਨੀਆਂ ਮੈਂ ਇੱਟਾਂ ਮਾਰੀਆਂ, ਉਹਦੀ ਸਾਰੀ ਗੱਡੀ ਦੇ ਸ਼ੀਸ਼ੇ ਸਾਰੇ ਟੁੱਟ ਗਏ। ਮੇ ਬੀ ਇਸੇ ਕਰਕੇ ਉਹਦਾ ਫੋਕਸ ਨਹੀਂ ਬਣ ਪਾਇਆ ਤੇ ਮੇਰੇ ਗੋਲੀਆਂ ਲੱਗੀਆਂ ਨਹੀਂ। ਚਾਰ ਗੋਲੀਆਂ ਉਹਨੇ ਮੇਰੇ ਵੱਲ ਚਲਾਈਆਂ, ਜਿਹਦੇ ਤੋਂ ਦੋ ਖੋਲ ਆਪਣੇ ਆਈਓ ਸਾਹਿਬ ਨੂੰ ਲੱਭ ਗਏ ਹੋਏ ਆ, ਠੀਕ ਹੈ। ਉਸ ਤੋਂ ਬਾਅਦ ਇਹਨੇ ਦੋ ਗੋਲੀਆਂ ਚਲਾਈਆਂ ਮੇਰੇ ਭਰਾ ਵੱਲ, ਇੱਕ ਲੱਗੀ ਦੁਕਾਨ 'ਚ ਜਾ ਕੇ, ਇੱਕ ਮੇਰੇ ਭਰਾ ਦੇ ਪੱਟ ਤੇ ਲੱਗੀ ਹੈ, ਜਿਹਦੇ ਵਿੱਚੋਂ ਆਰ ਪਾਰ ਹੋ ਗਈ ਹੈ। ਤੇ ਹੁਣ ਇਸ ਟਾਈਮ ਅਸੀਂ ਡੀਐਮਸੀ ਦੇ ਬਾਹਰ ਹੈ ਤੇ ਡੀਐਮਸੀ 'ਚੋਂ ਐਡਮਿਟ ਆ 2 ਦਿਨ ਤੋਂ।
ਕਹਿੰਦੇ ਜਿਹੜੀ ਗੋਲੀ ਵੱਜੀ ਉਹ ਮੋਬਾਈਲ ਤੇ ਵੀ ਜਾ ਕੇ, ਮੋਬਾਈਲ ਵੀ ਮੋਬਾਈਲ ਪਾੜ ਕੇ।
ਬਿਲਕੁਲ ਜੀ, ਮੋਬਾਈਲ, ਉਹਦਾ ਮੋਬਾਈਲ ਕਰਕੇ ਹੀ ਮੇਰੇ ਬ੍ਰਦਰ ਦਾ ਬਚਾਅ ਹੋ ਗਿਆ, ਨਹੀਂ ਤਾਂ ਗੋਲੀ ਜਿਸ ਹਿਸਾਬ ਨਾਲ ਵੱਜੀ ਸੀ ਸ਼ਾਇਦ ਉਹਦੀ ਪੱਟ ਤੇ ਹੀ ਰਹਿ ਜਾਂਦੀ ਜਾਂ ਉਹਦੀ ਲੱਤ ਦਾ ਨੁਕਸਾਨ ਵੀ ਹੋ ਸਕਦਾ ਸੀ।
ਮਤਲਬ ਪਹਿਲੇ ਗੋਲੀ ਮੋਬਾਈਲ 'ਚ ਵੱਜੀ, ਮੋਬਾਈਲ ਤੋਂ ਆਰ ਪਾਰ ਹੋਈ, ਫਿਰ ਪੱਟ 'ਚ ਵੱਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲੀ ਗੋਲੀ ਪੱਟ ਤੇ ਵੱਜੀ ਹੈ। ਮੈਂ ਤੁਹਾਨੂੰ ਫੋਨ ਦੀ ਫੋਟੋ ਸ਼ੇਅਰ ਕਰ ਦੂੰਗਾ।
ਜੀ।
ਉਹ ਫੋਨ ਅੱਗੋਂ ਪਿੱਛੋਂ ਬਿਲਕੁਲ ਹੀ ਖੁੱਲਿਆ ਪਿਆ ਤੇ ਇਸੇ ਕਰਕੇ ਸ਼ਾਇਦ ਉਹਦਾ ਬਚਾਅ ਹੋਇਆ, ਪੱਟ ਤੋਂ ਗੋਲੀ ਆਰ ਪਾਰ ਹੋ ਗਈ।
ਠੀਕ ਹੈ ਜੀ।
ਤੇ ਦੂਜੀ ਫੋਨ ਆਈਫੋਨ 15 ਸੀ ਜੀ।
ਫੋਨ ਕਿਹੜਾ ਸੀਗਾ? 15।
ਹਾਂਜੀ, ਤੇ ਦੂਜੀ ਗੋਲੀ ਲੱਗੀ ਹੈ, ਉਹ ਟੀਨ ਦਾ ਸ਼ੈੱਡ ਪਾੜ ਕੇ ਅੰਦਰ ਗਈ ਹੈ। ਜਿਹੜੀ ਉਹਨੇ ਗੋਲੀ ਮੇਰੇ ਸਿਰ ਵੱਲ ਚਲਾਈ ਸੀ, ਉਹ ਗੋਲੀ ਇੱਕ ਉੱਥੇ ਸਲੈਰੀਓ ਗੱਡੀ ਖੜੀ ਸੀ ਕਿਸੇ ਪ੍ਰਾਪਰਟੀ ਦੀ ਦੁਕਾਨ ਦੇ ਬਾਹਰ, ਉਹ ਗੱਡੀ ਉੱਥੋਂ ਦਰਵਾਜ਼ਾ ਭੰਨ ਕੇ, ਸੀਟ ਭੰਨ ਕੇ, ਆਪਣਾ ਗੇਅਰ ਬਾਕਸ ਭੰਨ ਕੇ ਡੈਸ਼ਬੋਰਡ 'ਚ ਫਸੀ ਹੈ।
ਜੀ।
ਤੁਸੀਂ ਗੋਲੀ ਦੀ ਮਾਰ ਦੇਖ ਲਓ ਕਿੱਥੇ ਤੱਕ ਸੀ।
ਤੇ ਪਤਾ
ਸਰ
ਠੀਕ ਹੈ।
ਲੱਗਿਆ ਕੋਈ ਕਿਹੜਾ ਕਿਹੜਾ ਪਿਸਟਲ ਸੀ, ਕਿਹੜੇ 'ਚ ਗੋਲੀ ਚੱਲੀ?
ਨਹੀਂ ਸਰ, ਇਹ ਆਈਓ ਸਾਹਿਬ ਨੂੰ ਸ਼ਾਇਦ ਪਤਾ ਹੋਊਗਾ, ਮੈਂ ਉਹਨਾਂ ਬਾਰੇ ਇਸ ਬਾਰੇ ਮੇਰੀ ਗੱਲ ਨਹੀਂ।
ਕੋਈ ਨਿੱਜੀ ਦੁਸ਼ਮਣੀ ਤਾਂ ਨਹੀਂ ਤੁਹਾਡੀ ਉਹ?
ਨਹੀਂ ਸਰ, ਨਹੀਂ, ਬਿਲਕੁਲ ਜੀ, ਮੈਂ ਤਾਂ ਜਾਣਦੇ ਨਹੀਂ ਬੰਦਾ ਹੈ ਕੌਣ ਉਹ। ਮੈਂ ਤਾਂ ਪਹਿਲੀ ਵਾਰ ਮਿਲਿਆ ਸੀ। ਅਸੀਂ ਤਾਂ ਉੱਥੇ ਫੈਮਿਲੀ ਨਾਲ ਸੀਗੇ, ਅਸੀਂ ਆਰਾਮ ਨਾਲ ਖਾ ਪੀ ਕੇ ਉਹਦਾ ਕੰਮ ਕਰਕੇ ਫ੍ਰੀ ਹੋਏ ਸੀ ਆ ਮਹਿੰਦੀ ਵਾਲਾ ਕੰਮ ਕਰਕੇ, ਤੇ ਸਾਨੂੰ ਨਹੀਂ ਸੀ ਪਤਾ ਪਿੱਛੋਂ ਆਹ ਕੁਝ ਹੋਣਾ। ਮੈਂ ਤਾਂ ਦੇਖਿਆ ਹੀ ਬੰਦਾ ਪਹਿਲੀ ਵਾਰੀ।
ਇਹ
ਹੁਣ ਚਾਹੁੰਦੇ ਕੀ ਹੋ ਸਰ?
ਸਰ, ਮੈਂ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਬਸ।
ਤੁਹਾਡੇ ਬ੍ਰਦਰ ਨੇ ਦੇਖਿਆ ਹੋਵੇ ਪਹਿਲਾਂ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ ਸਰ?
ਹੁਣ ਇਹ ਜਿਹੜਾ
ਬਿਲਕੁਲ ਜੀ, ਹੋ ਗਿਆ ਜੀ। ਟਾਈਮ 307 ਦਾ ਪਰਚਾ ਉਹਨਾਂ ਨੇ ਦਰਜ ਕੀਤਾ ਤੇ ਦੋ ਧਾਰਾਂ ਵਿੱਚ ਹੋਰ ਲੱਗੀਆਂ ਨੇ। ਤੇ ਮੇਰੀ ਅੱਜ ਵੀ ਸਰ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਤੇ ਉਹ ਕਹਿੰਦੇ ਸੀ ਤਫਤੀਸ਼ ਪੂਰੀ ਤਰ੍ਹਾਂ ਭਾਲ ਜਾਰੀ ਹੈ ਮੁੰਡੇ ਦੀ। ਮੁੰਡਾ ਇਸ ਟਾਈਮ ਅਬਸਕੌਂਡਿੰਗ ਹੈ, ਫਰਾਰ ਹੈ ਬਟ ਜਿੰਨੀ ਜਲਦੀ ਹੋ ਸਕੇ ਅਪਡੇਟ ਦੇਣਗੇ।
ਇਹ ਜਿਹੜੀ ਇਨਸੀਡੈਂਟ ਹੋਇਆ, ਇਹ 9 ਤਰੀਕ ਰਾਤ ਹੋਇਆ ਜਾਂ 10 ਤਰੀਕ ਰਾਤ ਹੋਇਆ?
ਹਾਂਜੀ, 9 ਤਰੀਕ ਰਾਤ ਦੀ ਗੱਲ ਹੈ, 8:30 ਤੋਂ ਬਾਅਦ, 8:30 8:45 ਦੇ ਵਿੱਚ ਸਾਡੀ ਲੜਾਈ ਸ਼ੁਰੂ ਹੋਈ ਹੈ ਤੇ 9, 9:15 ਤੱਕ ਚੱਲਿਆ।
9 ਤਰੀਕ ਰਾਤ ਨੂੰ। ਮਤਲਬ ਕਰਵਾ ਚੌਥ ਤੋਂ ਇੱਕ ਦਿਨ ਪਹਿਲੇ ਦੀ ਗੱਲ ਆ।
ਔਰ ਡੋਗ ਦੇ ਵੀ ਗੋਲੀ ਵੱਜੀ ਸੀਗੀ।
ਹਾਂਜੀ
ਕਰਵਾ ਚੌਥ ਤੋਂ ਇੱਕ ਦਿਨ ਪਹਿਲੇ ਦੀ ਗੱਲ ਆ।
ਹਾਂਜੀ ਹਾਂਜੀ ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ, ਜਿਸ ਦਿਨ ਸਾਰੇ ਮਹਿੰਦੀ ਵਾਲਾ ਜੋ ਵੀ ਸਰ ਕੰਮ ਹੁੰਦਾ, ਉਹਦੀ ਗੱਲ ਪਹਿਲਾਂ ਦੀ ਗੱਲ ਹੈ। ਤੇ ਆਪਣੇ ਕੀ ਡੌਗ, ਹਾਂਜੀ, ਡੌਗ ਦਾ ਵੀ ਇੱਥੇ ਦਾ ਇੱਕ ਡੌਗ ਦੇ ਵੀ ਗੋਲੀ ਵੱਜੀ, ਇਹਨਾਂ ਨੇ ਉੱਥੇ ਵੀ ਗੋਲੀ ਮਾਰੀ।
ਅੱਛਾ,
ਹਾਂਜੀ, ਉਹ ਕੁੱਤੇ ਦੇ ਵੀ ਗੋਲੀ ਵੱਜੀ ਹੈ, ਉਹਦੀ ਮੇਰੇ ਕੋਲ ਵੀਡੀਓ ਆ ਰਹੀ ਥੋੜ੍ਹੀ, ਉਹ 'ਚ ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰ ਦੂੰਗਾ। ਉਹਦੀ ਪਿੱਠ ਤੇ ਗੋਲੀ ਵੱਜੀ ਹੈ, ਜਦੋਂ ਬੇਜ਼ੁਬਾਨ ਦਾ ਕੋਈ ਕਸੂਰ ਵੀ ਨਹੀਂ ਸੀ।
ਮਤਲਬ ਉੱਥੇ ਗੋਲੀਆਂ ਚੱਲਦੇ ਝਗੜੇ ਦੇ ਦੌਰਾਨ ਕੁੱਤੇ ਦੇ ਵੀ ਗੋਲੀ ਵੱਜ ਗਈ।
ਬਿਲਕੁਲ ਜੀ ਬਿਲਕੁਲ, ਗੋਲੀ ਮੈਂ ਤੁਹਾਡੀ ਵੀਡੀਓ ਸ਼ੇਅਰ ਕਰੂੰਗਾ ਬਕਾਇਦਾ। ਉਹ ਕਿਸੇ ਦੇ ਗੋਲੀ ਉਹ ਘਰ ਦੇ ਬਾਹਰ ਕੁੱਤਾ ਸੀ, ਉਹਦੇ ਵੱਜੀ ਹੈ ਤੇ ਅੰਨੇ ਹਾਂਜੀ ਹਾਂਜੀ ਅੰਨੇਵਾਹ ਫਾਇਰਿੰਗ ਹੋਈ ਹੈ ਸਰ ਉੱਥੇ।
ਅੱਛਾ, ਪਾਲਤੂ ਸੀਗਾ। ਅੱਛਾ,
ਉਹਨੇ ਗੱਡੀ 'ਚ ਉਤਰਿਆ ਹੀ ਨਹੀਂ ਬੰਦਾ, ਉਹਨੇ ਸਿੱਧੀਆਂ ਗੋਲੀਆਂ ਚਲਾਈਆਂ, ਗੱਡੀ 'ਚ ਉਤਰੇ ਹੀ ਨਹੀਂ।
ਮਤਲਬ ਜਿਸ ਤਰੀਕੇ ਨਾਲ ਤੁਹਾਡੇ ਭਰਾ ਦੇ ਵੱਜੀ, ਹੋਰ ਕਿਸੇ ਦੇ ਵੀ ਵੱਜ ਸਕਦੀ ਸੀ?
ਹਾਂਜੀ ਸਰ, ਬਹੁਤ ਨੁਕਸਾਨ ਹੋ ਸਕਦਾ ਸੀ।
ਹਾਂ ਹਾਂਜੀ, ਬਹੁਤ ਆ ਉੱਥੇ ਮਹਿੰਦੀ ਮਹਿੰਦੀ ਲਾਉਂਦੇ ਪਏ ਸੀ ਬੰਦੇ।
ਮੈਂ ਤੁਹਾਨੂੰ ਇਸੇ ਕਰਕੇ ਕਹਿ ਰਿਹਾ, ਜਿਹੜੇ ਉਹਨਾਂ ਦੇ ਵਾਈਫ ਸੀਗੇ, ਫੈਮਿਲੀ ਮੈਂਬਰ ਸੀ, ਕੌਣ ਸੀਗੇ, ਉਹਨਾਂ ਦੀ ਭਲੀ ਮਾਨਸ ਉਹਨਾਂ ਦੱਸਤਾ ਮੌਕੇ ਤੇ, ਨਹੀਂ ਤਾਂ ਸਰ ਜਾਨੀ ਮਾਲੀ ਨੁਕਸਾਨ ਹੀ ਬਹੁਤ ਹੋ ਸਕਦਾ ਸੀ।
ਕਿਉਂਕਿ ਜਿਸ ਤਰੀਕੇ ਨਾਲ ਕਰਾਊਡ ਸੀ ਮਹਿੰਦੀ ਦਾ, ਲੇਡੀਜ਼ ਦਾ, ਜੈਂਟਸ ਦਾ, ਉਹ ਕਿਸੇ ਦੇ ਵੀ ਵੱਜ ਸਕਦੀ ਸੀ ਗੋਲੀ।
ਹਾਂਜੀ ਸਰ, ਕਿਸੇ ਦੇ ਵੀ ਵੱਜ ਸਕਦੀ ਸੀ। ਵੀਡੀਓ ਆਈਓ ਸਾਹਿਬ ਕੋਲ ਹੈਗੀ ਹੈ। ਮੈਂ ਉਹਦਾ ਪਿਸਟਲ ਵਾਲਾ ਬੈਗ ਹੀ ਖੋਹ ਰਿਹਾ ਉਹਦੇ ਤੋਂ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਘੱਟੋ ਘੱਟ ਉੱਥੇ ਸਰ 50 ਬੰਦੇ ਸੀਗੇ, ਕਿਸੇ ਦਾ ਵੀ ਉਹ ਤਾਂ ਬੰਦਾ ਸ਼ਰਾਬ ਦੇ ਨਸ਼ੇ ਸੀ, ਕਿਸੇ ਦਾ ਵੀ ਨੁਕਸਾਨ ਕਰ ਸਕਦਾ।
ਜੀ ਜੀ।
ਹੁਣ ਉਹ ਚਿੱਟੇ ਰੰਗ ਦੀ ਬਲੀਨੋ ਗੱਡੀ ਸੀ, ਅਪਲਾਈਡ ਫੋਰ ਨੰਬਰ, ਨਵੀਂ ਗੱਡੀ ਸੀ।
ਕਿਹੜੀ ਗੱਡੀ 'ਚ ਸੀ ਪਤਾ? ਨਵੀਂ ਗੱਡੀ।
ਹਾਂਜੀ, ਨਵੀਂ ਗੱਡੀ।